ਸਮਰਾਲਾ ਸ਼ਹਿਰ ਦੇ ਖੰਨਾ ਰੋਡ ਤੇ ਬੰਧਨ ਜੁਐਲਰਸ ਨਾਮ ਦੇ ਸੁਨਿਆਰੇ ਦੀ ਦੁਕਾਨ ਤੇ ਗ੍ਰਾਹਕ ਬਣ ਕੇ ਆਏ ਇੱਕ ਲੁਟੇਰੇ, ਜਿਸ ਦੇ ਵੱਲੋਂ ਸੋਨੇ ਦੀਆਂ ਮੁੰਦੀਆਂ ਦੇ ਨਾਲ ਭਰਿਆ ਹੋਇਆ ਡੱਬਾ ਚੁੱਕ ਕੇ ਦੌੜਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸੇ ਦਰਮਿਆਨ ਇਹ ਵਿਅਕਤੀ ਸਫਲ ਵੀ ਹੁੰਦਾ ਤੇ ਆਪਣੀ creta ਗੱਡੀ ਦੇ ਵਿੱਚ ਫਰਾਰ ਹੋ ਗਿਆ, ਜਿਸ ਦੀਆਂ ਕਿ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਸ਼ਾਮ ਸਾਢੇ ਸੱਤ ਵਜੇ ਸੁਨਿਆਰੇ ਦੀ ਦੁਕਾਨ ਤੇ ਇੱਕ ਲੁਟੇਰਾ ਗ੍ਰਾਹਕ ਬਣ ਕੇ ਆਇਆ ਹੈ ਤੇ ਮੁੰਦੀਆਂ ਲੈਣ ਦੇ ਲਈ ਇਹ ਦੁਕਾਨ ਦੇ ਵਿੱਚ ਆਂਦਾ ਹੈ। ਮਾਲਕ ਸੋਨੇ ਦੀਆਂ ਮੁੰਦੀਆਂ ਦਿਖਾਉਣ ਦੇ ਲਈ ਕਹਿੰਦਾ ਹੈ ਤਾਂ ਦੁਕਾਨ ਦੇ ਮਾਲਕ ਨੇ ਲੁਟੇਰੇ ਨੂੰ ਸੋਨੇ ਦੀਆਂ ਮੁੰਦੀਆਂ ਵੀ ਵਿਖਾਈਆਂ ਤੇ ਡੱਬਾ ਵਿਖਾਇਆ ਤੇ ਲੁਟੇਰਾ ਕੁਝ ਮੁੰਦੀਆਂ ਨੂੰ ਕੱਢ ਕੇ ਆਪਣੇ ਹੱਥ ਦੇ ਵਿੱਚ ਪਾ ਕੇ ਉਸ ਦਾ ਮੁੱਲ ਪੁੱਛਦਾ ਹੈ। ਦੁਕਾਨਦਾਰ ਨੂੰ ਹੋਰ ਮੁੰਦੀਆਂ ਵਿਖਾਉਣ ਦੇ ਲਈ ਕਹਿੰਦਾ ਹੈ ਤੇ ਦੁਕਾਨਦਾਰ ਦੀ ਨਿਗਾਹ ਪਰੇ ਹੁੰਦੇ ਸਾਰ ਉਹ ਡੱਬੇ ਨੂੰ ਚੁੱਕ ਕੇ ਉੱਥੋਂ ਭੱਜ ਜਾਂਦਾ ਹੈ। ਆਪਣੀ creta ਗੱਡੀ ਦੇ ਵਿੱਚ ਫਰਾਰ ਹੋਇਆ। ਦੁਕਾਨਦਾਰ ਦੇ ਭਰਾ ਦਾ ਕਹਿਣਾ ਹੈ ਕਿ ਡੱਬੇ ਦੇ ਵਿੱਚ ਬਾਰਾਂ ਦੇ ਕਰੀਬ ਮੁੰਦੀਆਂ ਸਨ। ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਹੈ ਤੇ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਜਾਂਚ ਕਰ ਰਹੀ ਹੈ।
ਕੀ ਨਾਮ ਜੀ ਤੁਹਾਡਾ?
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ ਜੀ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ, ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ, ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਕੋਈ ਹਥਿਆਰ ਵੀ ਸੀ? ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਕੁਛ ਨਹੀਂ ਦਿਖਾਇਆ?
ਨਾ ਨਾ, ਦਿਖਾਇਆ ਕੁਛ ਨਹੀਂ। ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ, ਬਾਰਾਂ ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ ਬਾਰਾਂ ਰਿੰਗਾਂ।
ਪੂਰਾ ਡੱਬਾ ਲੈ ਕੇ
ਹਾਂਜੀ।
ਸੀ।
मंजेश कुमार।
ਕੀ ਨਾਮ ਹੈ ਤੁਹਾਡਾ?
मंजेश कुमार सर।
ਕਦੋਂ ਦੀ ਗੱਲ ਹੈ ਇਹ?
दस बीस मिनट हो गए सर।
अच्छा, क्या मामला हुआ, कौन आया था?
नहीं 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 चिन्ह रहे सर। आए हुए थे, रिंग दिखाए हैं, रिंग लेकर भाग गए।
हम्म।
मैंने गड्डी खोली है, खोल नहीं पाए हैं।
हम्म।
लॉक करके चारों रोड तक खेत चले गए हैं, तभी भाग गए हैं।
कितनी रिंग थी?
हाँ जी।
कितनी रिंगे थी?
रिंग नौ दस थी।
उठा के भाग गए?
हाँ जी।
कितने जाने थे?
हाँ जी।
कितने जाने थे?
एक।
एक था?
हाँ जी, एक थी।
मोना था, सरदार था?
सरदार नहीं थी।
कोई हथियार था उसके पास?
नहीं पता।
कोई नहीं था। ਹਾਂ ਸਰ, ਇੱਕ ਸੁਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨੇ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, creta car ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, ਤਿੰਨ ਚਾਰ ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ, ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਸਰ ਮੁੱਢਲੀ ਸਰ, ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ, ਉਸ ਨੇਚਰ ਦਾ ਬੰਦਾ ਇਹ। ਫਲ
ਸਰ, car car ਦਾ ਨੰਬਰ ਕੁਝ ਪਤਾ ਲੱਗਿਆ ਜੀ?
car ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ ਪਚਾਸੀ ਜ਼ੀਰੋ ਤਿੰਨ ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।